ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਚੈਨਲ ਨੂੰ Subscribe ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਪਹੁੰਚ ਗਏ ਆਪਾਂ। ਧੁੰਦ ਦਾ ਅੱਜ ਫੇਰ ਬੁਰਾ ਹਾਲ ਹੋ ਗਿਆ, ਐਨ ਪਾਣੀ ਵਾਂਗੂ ਡਿੱਗੀ ਜਾਂਦੀ ਐਨ ਮੀਂਹ ਵਾਂਗੂ। ਤੇ ਮਿਸਤਰੀ ਹਜੇ ਪਹੁੰਚੇ ਨਹੀਂ, ਆਪਾਂ ਚਾਹ ਲੈ ਕੇ ਪਹੁੰਚ ਗਏ ਹਾਂ ਤੇ ਦਿਖਾ ਦਈਏ ਮਾੜਾ ਜਿਹਾ ਆਸਾ ਪਾਸਾ। ਦੇਖੋ ਇੰਨੀ ਧੁੰਦ ਆ। ਅੱਜ ਇੱਥੇ ਪੋਰਚ ਦਾ ਕੰਮ ਚੱਲੂਗਾ। ਆਹੀ ਦਿਨ ਹੈਗੇ ਧੁੰਦ ਦੇ। ਬਾਕੀ 2 ਮਹੀਨੇ ਠੰਡ ਪੈਣੀ ਹੈ, 2-3 ਮਹੀਨੇ ਠੰਡ ਪੈਂਦੀ ਹੈ, ਬਾਕੀ ਗਰਮੀ ਹੁੰਦੀ ਹੈ। ਠੰਡ ਵੀ ਪੈਣੀ ਚਾਹੀਦੀ ਹੈਗੀ। ਚਾਹ ਫੜਾ ਕੇ ਬਾਬੇ ਨੂੰ ਲਾਹ ਕੇ ਤੇ ਬਾਅਦ ਚ ਮਚਾਉਣੇ ਆ ਅੱਗ। ਸਾਰੇ ਹੀ ਲੈ ਚੱਲ ਗਏ ਕੇਰਾਂ। ਇਧਰ ਬਾਲਣ ਪਿਆ, ਲੱਕੜਾਂ ਤੇ ਨਾਲ ਪਾਥੀਆਂ। ਆਹ ਪਈ ਆਪਣੀ ਅੰਗੀਠੀ। ਪਹਿਲਾਂ ਚਾਹ ਰੱਖ ਕੇ ਇੱਥੇ, ਚਾਬੀ ਲੌਕ ਲਾ ਦਈਏ ਮੋਟਰਸਾਈਕਲ ਨੂੰ। ਲੱਗ ਜਾ। ਚੱਲ ਗਏ ਇੱਧਰ ਗਲੀ ਵਿੱਚ ਦੀ। ਪਿਆ ਹਜੇ ਬਾਬਾ, ਲੈ ਬਾਬਾ ਚਾਹ। ਚੱਕੋ ਚਾय, ਚੱਕੋ ਚਾय। ਮਿਸਤਰੀ ਅੱਜ ਲੇਟ ਆਉਣਗੇ, ਉਹ ਸਮਾਨ ਸਮੂਨ ਲੈ ਕੇ ਆਉਣਗੇ। ਤੇ ਚੱਲ ਗਈ ਮੋਟਰ ਤੇ ਕੈਂਪਰ। ਹਾਂ, ਨਾ ਨਾ, ਇੱਥੇ ਹੀ ਆ ਮੈਂ ਤਾਂ। ਅੱਜ ਆਪਾਂ ਇੱਕ ਹੋਰ ਵੀਡੀਓ ਬਣਾਵਾਂਗੇ। ਜੇ ਅੱਜ ਬਣ ਗਈ ਉਹ ਵੀਡੀਓ ਤਾਂ ਸ਼ਾਮ ਨੂੰ, ਉਹ ਨਹੀਂ, ਆਹ ਜਿਹੜੀ ਵੀਡੀਓ ਹੁਣ ਬਣ ਰਹੀ ਹੈ, ਇਹ ਕੱਲ੍ਹ ਨੂੰ ਆਊਗੀ। ਉਹ ਵੀਡੀਓ ਫੁੱਲ ਸ਼ੇਅਰ ਮਾਰਨੀ ਆ।
ਇਹਨੂੰ ਇੱਥੇ ਹੀ ਰੱਖ ਦਈਏ। ਕੈਂਪਰ ਕੂੰਪਰ ਚੱਕ ਲਿਆ ਅੱਗੇ। ਆਉਂਦੇ ਨੂੰ ਰੈਡੀ ਕਰ ਦੇਣਾ ਮਿਸਤਰੀ ਦੇ ਸਾਰਾ। ਮੋਟਰ ਲਾ ਕੇ ਰੱਖ ਦਿੰਨੇ ਆ। ਤੇ ਪਹਿਲਾਂ ਚੱਲ ਗਏ ਕੈਂਪਰ। ਹਾਂ।
ਪਰੇ ਕਰ ਦੇਣਾ ਇੱਟ ਮਾੜੀ, ਸਹੀ ਬਣ ਜੂ।
ਕਰਾਂ ਮਾੜੀ।
ਇੱਟ ਚੱਕ ਦੇ।
ਹੈਂ?
ਚੱਕ ਦੇ ਇੱਟ।
ਤੂੰ ਦੇਖ ਲੈ। ਠੀਕ ਹੈ।
ਹਾਂ, ਠੀਕ ਆ। ਹੁਣ ਇਹਦਾ ਸਰਗਾ ਬਣਾ ਲਈ।
13 ਫੁੱਟ ਥੱਲੇ ਆ ਮਿਲ ਲਾ ਬਸ ਲੈਵਲ ਇਹਦਾ।
ਇਹ 11 ਫੁੱਟ 1 ਇੰਚ ਹੀ ਇੱਥੋਂ ਕਰਨੀ ਪਊਗੀ ਆਪਾਂ ਨੂੰ ਉਸ ਤੋਂ।
ਫੜ ਤਾਂ ਸਹੀ।
ਮਿਹਨਤੀ ਹੈਗੀ ਆ ਪੋਰਚ ਦੀ ਗੋਲਾਈ ਦੀ।
8 ਫੁੱਟ ਹੀ ਹੈ।
ਡਰਾਇੰਗ ਇੱਥੇ ਕੰਮ ਆਉਂਦੀ ਆ।
8 ਫੁੱਟ ਹੈ ਟਾਇਰ ਦਾ ਜਿਹੜਾ।
ਜਿਹੜੀ ਸਕੂਲਾਂ 'ਚ ਪੜ੍ਹਾਉਂਦੇ ਆ ਡਰਾਇੰਗ, ਉਹ ਇੱਥੇ ਕੰਮ ਆਉਂਦੀ ਆ। ਪ੍ਰਕਾਰਾਂ, ਦੇਸੀ ਪ੍ਰਕਾਰਾਂ ਸਰਗੇ ਦੀਆਂ।
ਝਰੀ ਨਿਕਲੂਗੀ ਲੰਮੀ।
ਪਹਿਲਾਂ ਗੋਲਾਈ ਥੱਲੇ ਬਣਾ ਕੇ ਚੈੱਕ ਕਰਨੀ ਆ, ਫੇਰ ਤਾਂ ਬਣੂ।
ਝਰੀ ਕਢਾ ਲੈਂਦੇ ਉਧਰ ਤਾਂ ਸਰ ਜੂਗਾ, ਇੱਧਰ ਉੱਤੋਂ ਕਢਾ ਦਿੰਦੇ ਆ।
ਲਓ ਜੀ, ਗੋਲਾਈ ਬਣ ਰਹੀ ਆ ਪੋਰਚ ਦੀ। ਲੱਗੇ ਪਏ ਆ ਮਿਸਤਰੀ। ਮੱਥਾ ਮੁੱਥਾ ਬਹੁਤ ਵੱਜਦਾ ਇਹਤੇ। ਇੱਧਰ ਕੱਢਦੇ ਆ ਮੋਰਾ। ਪਾਣੀ ਪਾਉਣ ਵਾਸਤੇ ਡੱਗੀ ਬਣਾਤੀ ਸੀ। ਆਪਾਂ ਕੱਢੀ ਆ ਕੰਧ ਇਹ। ਪੱਥਰ ਬਣਾਤੀ, ਪੱਥਰ। ਪੱਥਰ ਬਣਾਤੀ, ਪੱਥਰ। ਬਣਾਈ ਪਈ ਆ ਪੱਥਰ।
ਵੱਡਾ ਹਥੌੜਾ ਲੈ ਕੇ, ਵੱਡਾ ਹਥੌੜਾ।
ਉਹ ਤਾਂ ਮੈਂ ਜਾਣ ਕੇ ਨਹੀਂ ਲਿਆ ਭਾਰਾ। ਭਾਰੀ ਹੈ ਇਹ, ਭਾਰੀ।
ਬਹੁਤ ਹੀ ਅੱਛਾ।
ਕੌਣ ਕਹਿੰਦਾ?
ਅੜੀ ਇੱਥੇ ਉਹ ਲੱਗਿਆ, ਦੋ ਡਾਂਗਾਂ ਕੌਲੇ ਨਾਲ ਲਾ ਕੇ ਰੱਖਣੀਆਂ ਪਿਆ ਕਰਨਗੀਆਂ।
ਕੀ? ਚਾਚਾ ਹੋਇਆ ਤਾਂ ਸਾਰੇ
ਸੱਪ ਵੀ ਆ ਸਕਦਾ ਕਿ ਉਹ ਕਿਸੇ ਮਰਜ਼ੀ ਵਾਸਤੇ ਵਸਤ ਨਹੀਂ ਪੈ ਸਕਦੀਆਂ।
ਕੁੱਤਿਆਂ ਵਾਸਤੇ, ਕੁੱਤੇ ਬਹੁਤ ਆ।
ਕੁੱਤਿਆਂ ਵਾਸਤੇ ਵੀ, ਕੁੱਤਿਆਂ ਦਾ ਤਾਂ ਫਾਇਦਾ, ਪਤਾ ਲੱਗ ਜਾਂਦਾ।
ਕੁੱਤੇ ਦਾ ਫਾਇਦਾ ਫਿਰ ਕੁੱਤੇ ਦਾ ਪੰਜ ਚਾਰ ਵਾਸਤੇ ਬੈਠੇ ਹੋਣੇ ਚਾਹੀਦੇ ਨੇ। ਕੁੱਤੇ ਪਿੱਛੇ ਪੈ ਜਾਂਦੇ ਆ ਯਾਰ।
ਉਦੋਂ ਦੱਸਣਾ ਪੈਂਦਾ ਕੁੱਤਿਆਂ ਨੂੰ, ਹੌਲੀ ਹੋ ਕੇ ਦੱਸਿਆ ਕਰ ਵੀ ਮੈਂ ਗੁਆਂਢ ਇੱਥੋਂ ਦਾ ਹੀ ਆ, ਇੱਥੋਂ ਦਾ ਹੀ ਆ।
ਹੌਲੀ ਹੋ ਜਾਵੇ ਨਾਲ ਦੇ ਨਾਲ।
ਜਦੋਂ ਤੇਜ਼ ਮਗਰ ਪੈਂਦੇ ਹੁੰਦੇ ਆ, ਉਹ ਬਾਹਰਲੇ ਬੰਦੇ ਮਗਰ ਪੈਂਦੇ ਆ। ਤੇਜ਼ ਹੌਲੀ ਕਰਕੇ ਉਹਨਾਂ ਨੂੰ ਦੱਸ ਦਿਆ ਕਰ ਵੀ ਇੱਥੋਂ ਦਾ ਹੀ ਆ ਮੈਂ।
ਤਾਂ ਮੈਨੂੰ ਪੈਣੋਂ ਹਟ ਜੇ। ਉਹਨਾਂ ਨੇ ਕਿਹੜਾ ਸੁਣਨੀ ਆ, ਲੱਤ ਹੀ ਫੜ ਲੈਣੀ ਆ।
ਲਓ ਜੀ, ਹੁਣ ਆਪਾਂ ਪਹੁੰਚ ਗਏ ਵਰਕਸ਼ਾਪ ਤੇ ਆਪਣੇ ਪਿੰਡ ਹੀ, ਗੇਟ ਬਣਵਾਉਣਾ ਦੇਣਾ। ਲਓ ਜੀ, ਆਹ ਗਲਾਂਗਾਂ ਬਣ ਗਈਆਂ ਦੋਨੇ ਪਾਸੇ ਤੇ ਇਹਨਾਂ ਦੇ ਟਾਈਮ ਬਹੁਤ ਲੱਗ ਗਿਆ ਅੱਜ, ਤਾਂ ਕਰਕੇ ਇੰਨਾ ਹੀ ਕੰਮ ਹੋਇਆ। ਹੁਣ ਇਹਦੇ ਉੱਤੇ ਬੀਮ ਪੈਣਾ ਇੱਕ। ਤਾਰ ਨੂੰ ਤਾਂ ਇਹਨੂੰ ਕੀ ਹੁੰਦਾ।
ਬਸ ਕੋਈ ਨਹੀਂ, ਇਹਨੂੰ ਤਾਂ ਕੁਛ ਨਹੀਂ ਹੁੰਦਾ। ਜਿਆਦਾ ਫੋਟੋ ਸਵਾਰ ਕੇ ਲਿਆ ਕਰੀ ਯਾਰ।
ਲੈ ਸਵਾਰ ਕੀ ਆ, ਲੈ ਮੰਗਾ ਇਹਦਾ ਨਾਂ ਐ ਵੀ ਦੱਸਦਾ।
ਜਦੋਂ ਅੱਧ ਬਜਾਦੇ ਨਾ ਕਰ ਕੰਮ ਕਰਿਆ ਕਰ।
ਫੋਟੋ ਕਹਿੰਦਾ ਚੰਗੀ ਤਰ੍ਹਾਂ ਲਿਆ ਕਰ। ਆਹ ਗਲਾਂਗਾਂ ਬਣ ਗਈਆਂ ਐਨ, ਵਧ ਗਿਆ ਐਨ ਪੂਰੀਆਂ। ਹੁਣ ਪਤਾ ਲੱਗਦਾ ਥੋੜ੍ਹਾ ਜਿਹਾ ਵੀ ਕੰਮ ਚੱਲ ਰਿਹਾ।